ਮੇਰੀ ਗੱਲ ਸੁਣੋ, ਤੁਸੀਂ ਸੱਦਿਆ ਸਾਨੂੰ ਮਾਣ ਤੁਹਾਡਾ ਹੀ ਆ। ਤੇ ਜਿਹੜਾ ਸਾਡਾ ਸ਼ੋਅ ਹੈ ਉਹ ਹੈਗਾ ਜੀ ਪੰਜ, ਛੇ, ਸੱਤ, ਅੱਠ ਮਾਰਚ ਦਾ ਮਾਰਵਾੜੀ ਘੋੜਿਆਂ ਦਾ ਸ਼ੋਅ ਹੈ। ਛੇ ਰਿੰਗ ਹੋਣਗੇ। ਇਨਾਮ ਸੁਣ ਲਿਓ। ਪਹਿਲਾ ਇਨਾਮ ਜਿਹੜਾ ਚੈਂਪੀਅਨ ਆਫ ਚੈਂਪੀਅਨ ਆ, ਟਰੈਕਟਰ ਦਵਾਂਗੇ, ਤਾੜੀ ਲਾ ਦਿਓ। ਤੇ ਇੱਕ ਹੋਰ ਸੁਣ ਲਿਓ, ਛੇ ਨਗਦ ਮੋਟਰਸਾਈਕਲ ਦੇਵਾਂਗੇ, ਤਾੜੀ ਲਾ ਦਿਓ। ਬੱਬੂ ਮਾਨ ਨਾਲ ਗੱਲ ਚੱਲਦੀ ਆ ਜੇ ਉਹਦੀ ਮੈਂ ਫਾਈਨਲ ਤੁਹਾਨੂੰ ਹਾਂ ਨਹੀਂ ਕਰਦਾ। ਤੇ ਬਾਕੀ ਸਿੱਧੂ ਮੂਸੇਵਾਲਾ ਹੁੰਦਾ ਫਿਰ ਦਿੜਬੇ ਵਾਂਗੂ ਉਹ ਵੀ ਸਾਦੇ। ਤੇ ਬਾਈ ਜੀ ਤੁਸੀਂ ਵੀ ਆਉਣਾ, ਬਹੁਤ ਬਹੁਤ ਧੰਨਵਾਦ, ਆਓਗੇ ਨਾ? ਸੋ ਬਹੁਤ ਬਹੁਤ ਧੰਨਵਾਦ। ਇੱਕ ਜਿਹੜੀ ਮੇਨ ਗੱਲ, ਸ਼ੋਅ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਹਿੰਦੁਸਤਾਨ ਦੇ ਵਿੱਚ, ਮੇਰਾ ਘੋੜਾ ਕੋਈ ਜਾਨਵਰ ਮੇਰਾ ਸ਼ੋਅ 'ਚ ਨਹੀਂ ਪਾਊਗਾ। ਦੂਸਰੀ ਗੱਲ, ਚਾਰੇ ਧਰਮਾਂ ਦੇ ਗ੍ਰੰਥ ਰੱਖੇ ਜਾਣਗੇ, ਕੁਰਾਨ ਸ਼ਰੀਫ ਰੱਖਾਂਗੇ ਉੱਚੀ ਥਾਂ ਤੇ, ਗੀਤਾ।